ਜ਼ਿੰਮੇਵਾਰੀ ਬਾਰੇ।
ਮੈਂ ਆਪਣੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਤੇ ਮਾਣ ਕੀਤਾ ਔਰ ਵਿਸ਼ਵਾਸ ਉਹਨਾਂ ਨੇ ਕੀਤਾ। ਮੈਂ ਆਪਣੇ ਵੱਲੋਂ ਰਾਤ ਦਿਨ ਇੱਕ ਕਰਕੇ, ਮਿਹਨਤ ਕਰਕੇ ਆਪਣੀ ਪਾਰਟੀ ਦੀ ਤੇ ਆਪਣੇ ਪੰਜਾਬ ਦੇ ਲਈ ਚੜ੍ਹਦੀ ਕਲਾ।
ਕਿੰਨੀ ਵੱਡੀ ਪਾਵਰ ਤੁਹਾਨੂੰ ਮਿਲੀ ਹੈ, ਇੰਨੀ ਪਾਵਰ ਅੱਜ ਤੱਕ ਜ਼ਿਲ੍ਹੇ ਗੁਰਦਾਸਪੁਰ 'ਚ ਨਹੀਂ ਹੋਈ।
ਸੋ ਮੈਂ ਰਿਣੀ ਹਾਂ ਜੀ, ਮੇਰੇ ਇਸ ਮੇਰੇ ਨਿਮਾਣੇ ਤੇ ਪਾਰਟੀ ਨੇ ਇੰਨਾ ਇੰਨਾ ਵਿਸ਼ਵਾਸ ਕੀਤਾ। ਮੈਂ ਸਦਾ ਹੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਪੂਰਾ ਪੰਜਾਬ ਫਿਰ ਲਿਆ, ਕਿੰਨਾ ਕੁ ਮਾਣ, ਕਿੰਨਾ ਕੁ ਸਤਿਕਾਰ ਮਿਲਿਆ ਲੋਕਾਂ ਦਾ?
ਅਹ ਪਹਿਲਾਂ ਬਟਾਲਾ ਸੀ, ਬਟਾਲੇ ਵਾਲਿਆਂ ਨੇ ਆਸ਼ੀਰਵਾਦ ਦਿੱਤੀ। ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਜ਼ਿੰਮੇਵਾਰੀਆਂ ਵੱਧਦੀਆਂ ਜਾ ਰਹੀਆਂ ਨੇ, ਫਿਰ ਡਿਊਟੀ ਤੇ ਡਿਊਟੀ ਆ ਜੀ। ਮੈਂ ਰਿਣੀ ਆਪਣੇ ਇਸ ਪਰਿਵਾਰ ਦਾ, ਜਿਨ੍ਹਾਂ ਨੇ ਇੰਨਾ ਵਿਸ਼ਵਾਸ ਕੀਤਾ ਅੱਖਾਂ ਵਿੱਚ।
ਪਹਿਲੀ ਵਾਰੀ ਦੇਖਿਆ ਗਿਆ ਕਿ ਇੰਨਾ ਵੱਡਾ ਰੋਡ ਸ਼ੋਅ ਔਰ ਲੋਕਾਂ ਦੀ ਗਿਣਤੀ ਜਿਉਂ-ਜਿਉਂ ਵੱਧ ਰਹੇ ਹੋ, ਵੱਧਦੀ ਜਾ ਰਹੀ ਹੈ।
ਪਰਿਵਾਰ ਹੈ ਜੀ, ਇਹ ਸਾਡਾ ਪਰਿਵਾਰ ਹੈ। ਉਹ ਸੱਚੇ ਪਾਤਸ਼ਾਹ ਦਾ, ਉਹ ਪ੍ਰਭੂ ਦਾ ਓਟ ਆਸਰਾ ਜੀ। ਸੋ ਰਿਣੀ ਆ, ਉਹਦੇ ਤੋਂ ਬਿਨਾਂ ਤੇ ਜਨਤਾ ਤੋਂ ਬਿਨਾਂ ਅਸੀਂ ਕਿਸੇ ਕੰਮ ਜੋਗੇ ਨਹੀਂ।
ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ, ਮਾਝੇ ਦੇ ਵਿੱਚ ਜ਼ਿੰਮੇਵਾਰੀਆਂ ਵੱਧਦੀਆਂ ਜਾ ਰਹੀਆਂ?
ਪਿਛਲੀ ਵਾਰ ਸੋਲਾਂ ਸੀਟਾਂ ਕਾ ਸਤਾਈ ਚ ਪੱਚੀ ਦੀਆਂ ਪੱਚੀ ਆਉਣਗੀਆਂ। ਮਾਝਾ ਇਤਿਹਾਸ ਲਿਖਣ ਜਾ ਰਿਹਾ ਸਤਾਈ ਦੇ ਵਿੱਚ। ਹੁਣੇ ਹੀ ਨਗਰ ਨਿਗਮ ਦੀਆਂ ਇਲੈਕਸ਼ਨ ਆਉਣਗੀਆਂ। ਮਾਝੇ ਦੇ ਵਿੱਚ ਜਿੰਨੀਆਂ ਕਮੇਟੀਆਂ, ਨਗਰ ਪੰਚਾਇਤਾਂ, ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ, ਆਮ ਆਦਮੀ ਪਾਰਟੀ ਜਿੱਤੂਗੀ।